ਸ਼੍ਰੋਮਣੀ akalidal ਦੇ ਬਾਗੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ SGPC ਪ੍ਰਧਾਨ ਤੇ akalidal ਦੇ ਪ੍ਰਧਾਨ sukhbir singh badal ਨੂੰ ਉੱਥੇ ਤਲਬ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਫਿਰ ਇੱਕ ਪੱਤਰ ਦਿੱਤਾ ਜਾਂਦਾ ਹੈ, ਚਿੱਠੀ ਸੌਂਪੀ ਜਾਂਦੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਜਿਸ ਦੇ ਵਿੱਚ ਖੁਲਾਸਾ ਹੋ ਚੁੱਕਿਆ ਕਿ sukhbir singh badal ਨੇ ਆਪਣੀਆਂ ਸਾਰੀਆਂ ਗਲਤੀਆਂ ਮੰਨ ਲਈਆਂ ਨੇ ਅਤੇ ਉਸ ਨੂੰ ਪ੍ਰਵਾਨ ਕੀਤਾ ਹੈ। ਜਿਸ ਤੋਂ ਬਾਅਦ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਫੈਸਲਾ ਸੁਣਾਇਆ ਜਾਣਾ ਹੈ, ਪਰ ਉਸ ਤੋਂ ਪਹਿਲਾਂ ਹੀ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ giani harpreet singh ਦਾ ਇੱਕ ਵੱਡਾ ਬਿਆਨ ਦੇਖਣ ਨੂੰ ਮਿਲਿਆ ਹੈ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਦੱਸਦੇ ਹਾਂ। ਦਰਅਸਲ ਉਹਨਾਂ ਨੇ ਬਿਆਨ ਦਿੱਤਾ ਕਿ ਜਿਹੜੇ ਵੀ ਫੈਸਲੇ ਨੇ ਉਹ ਪੰਥਕ ਮਰਿਆਦਾ ਤੇ ਸਿੱਖ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਲਏ ਜਾਣਗੇ। ਜਾਣੀ ਕਿ sukhbir singh badal ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਮੇਤ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹ ਅਹਿਮ ਫੈਸਲਾ ਲੈਣਗੇ ਤੇ ਜਿਸ ਦਾ ਇਸ਼ਾਰਾ ਹੁਣ giani harpreet singh ਦੇ ਵੱਲੋਂ ਕਰ ਦਿੱਤਾ ਗਿਆ ਹੈ। ਕੁੱਲ ਮਿਲਾ ਕੇ ਮੁਸ਼ਕਲਾਂ sukhbir singh badal ਦੀਆਂ ਵੱਧ ਚੁੱਕੀਆਂ ਨੇ ਅਤੇ ਉਹਨਾਂ ਨੂੰ ਵੱਡਾ ਝਟਕਾ ਲੱਗਣ ਦੀ ਤਿਆਰੀ ਹੈ। ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਅੱਜ ਫੈਸਲਾ ਜਿਹੜਾ ਸੁਣਾਇਆ ਜਾਣਾ ਹੈ ਉਹ ਇਸੇ ਚੀਜ਼ ਨੂੰ ਲੈ ਕੇ ਸੁਣਾਇਆ ਜਾਣਾ ਹੈ ਕਿ ਜਿਹੜੀਆਂ ਗਲਤੀਆਂ sukhbir singh badal ਨੇ ਮੰਨੀਆਂ ਸੀ ਉਸ ਤੋਂ ਬਾਅਦ ਕੀ ਸਜ਼ਾ ਉਹਨਾਂ ਨੂੰ ਜਿਹੜੀ ਲਗਾਈ ਜਾਣੀ ਹੈ। ਇਹ ਫੈਸਲਾ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਲਿਆ ਜਾਣਾ ਹੈ, ਪਰ ਉਸ ਤੋਂ ਪਹਿਲਾਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ sukhbir singh badal ਜਿਹੜੇ akalidal ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਬੀਤੇ ਦਿਨੀ balwinder singh bhunder ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਜਾਂਦਾ ਹੈ। ਕੁੱਲ ਮਿਲਾ ਕੇ sukhbir singh badal ਵੀ ਮੰਨਦੇ ਨੇ, ਮਹਿਸੂਸ ਕਰਦੇ ਨੇ ਕਿ ਜਿਹੜਾ ਕੋਈ ਨਾ ਕੋਈ ਅਹਿਮ ਫੈਸਲਾ ਉਹਨਾਂ ਦੇ ਖਿਲਾਫ ਹੋਣ ਵਾਲਾ ਹੈ, ਜਿਸ ਨੂੰ ਲੈ ਕੇ ਜਿਹੜੀ ਪ੍ਰਧਾਨਗੀ ਦੀ ਕਹਿ ਲਈਏ ਕੁਝ ਸਮੇਂ ਲਈ ਵਾਂਗਡੋਰ ਹੈ ਉਹ balwinder singh bhunder ਦੇ ਹੱਥਾਂ 'ਚ ਸੌਂਪ ਦਿੱਤੀ ਗਈ ਹੈ। ਪਰ ਜੇਕਰ ਦੇਖਿਆ ਜਾਵੇ ਤਾਂ ਜੋ ਸਥਿਤੀ ਬਣੀ ਹੋਈ ਹੈ, balwinder singh bhunder ਵੀ akalidal ਦੇ ਉਹਨਾਂ ਵੱਡੇ ਲੀਡਰਾਂ 'ਚੋਂ ਆਉਂਦੇ ਨੇ। ਜਿਸ ਵਕਤ sukhbir singh badal ਨੇ ਮੰਨਿਆ ਕਿ ਸਾਡੇ ਤੋਂ ਗਲਤੀਆਂ ਹੋਈਆਂ ਸੀ ਤਾਂ ਉਦੋਂ balwinder singh bhunder ਵੀ ਸਰਕਾਰ ਦੇ ਵਿੱਚ ਸੀਗੇ, ਤਾਂ ਕਹਿ ਲਈਏ ਕਿ ਉਹ ਹੁਣ ਕਾਰਜਕਾਰੀ ਪ੍ਰਧਾਨ ਲਗਾਏ ਗਏ ਨੇ, ਉਹਨਾਂ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਬਾਗੀ, ਜਿਹਦੇ ਵਿੱਚ ਪ੍ਰੋਫੈਸਰ prem singh chandumajra, ਸੁਰਜੀਤ ਸਿੰਘ ਰੱਖੜਾ, bibi jagir kaur ਸਮੇਤ ਬਹੁਤ ਸਾਰੇ ਅਕਾਲੀ ਲੀਡਰ ਅਜਿਹੇ ਨੇ ਜਿਨ੍ਹਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਅਸੀਂ ਵੀ ਗੁਨਾਹਗਾਰ ਹਾਂ, ਸਾਡੇ ਤੋਂ ਵੀ ਗਲਤੀਆਂ ਹੋਈਆਂ ਨੇ। ਤਾਂ ਕੁੱਲ ਮਿਲਾ ਕੇ ਹੁਣ ਦੇਖਣਾ ਹੋਏਗਾ ਕਿ ਕਿਹੜੇ-ਕਿਹੜੇ ਵੱਡੇ ਚਿਹਰਿਆਂ ਨੂੰ ਜਾਂ ਕਹਿ ਲਈਏ ਕਿ ਕਿਹੜੇ-ਕਿਹੜੇ ਲੀਡਰਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਜਾਂਦਾ ਹੈ ਜਿਨ੍ਹਾਂ ਨੂੰ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਸਜ਼ਾ ਲਗਾਈ ਜਾਊਗੀ। ਧਾਰਮਿਕ ਸਜ਼ਾ ਕਿਸ ਤਰੀਕੇ ਦੀ ਹੋਊਗੀ, ਕੀ ਪੰਥ ਚੋਂ ਛੇਕਣ ਦਾ ਵੀ ਕੋਈ ਅਹਿਮ ਫੈਸਲਾ ਲਿਆ ਜਾ ਸਕਦਾ ਹੈ ਜਾਂ ਫਿਰ ਗੱਲ ਕੀਤੀ ਜਾਵੇ ਉਹਨਾਂ ਨੂੰ ਧਾਰਮਿਕ ਸਜ਼ਾ ਹੀ ਲਗਾਈ ਜਾ ਸਕਦੀ ਹੈ ਪੰਥਕ ਮਰਿਆਦਾ ਦੇ ਅਨੁਸਾਰ, ਕਿਉਂਕਿ giani harpreet singh ਕਲੀਅਰ ਕਰ ਚੁੱਕੇ ਨੇ ਕਿ ਜਿਹੜਾ ਵੀ ਫੈਸਲਾ ਲਿਆ ਜਾਊਗਾ ਉਹ ਪੰਥਕ ਮਰਿਆਦਾ ਤੇ ਸਿੱਖ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਹੀ ਲਿਆ ਜਾਊਗਾ। ਯਾਨੀ ਕਿ ਉਹ ਫੈਸਲਾ ਜਿਹੜਾ ਕਿ ਸਾਰੀ ਸੰਗਤ ਨੂੰ ਪ੍ਰਵਾਨ ਹੋਊਗਾ, ਸਿੱਖ ਜਥੇਬੰਦੀਆਂ ਨੂੰ ਪ੍ਰਵਾਨ ਹੋਊਗਾ, ਸਿੱਖ ਵੱਡੇ ਚਿਹਰੇ ਨੇ ਜਿਹੜੇ ਜਿਹੜੇ akalidal ਦੇ ਨਾਲ ਜਾਂ SGPC ਦੇ ਨਾਲ ਨਹੀਂ ਜੁੜੇ ਹੋਏ, ਉਹਨਾਂ ਨੂੰ ਵੀ ਪ੍ਰਵਾਨ ਹੋਊਗਾ। ਤਾਂ ਇਸ ਤਰੀਕੇ ਦਾ ਬਿਆਨ ਆਪਣੇ ਆਪ ਵਿੱਚ ਇੱਕ ਅਹਿਮ ਮਹੱਤਤਾ ਰੱਖਦਾ ਹੈ ਕਿ ਜੇਕਰ ਅਜਿਹੇ ਫੈਸਲੇ ਹੁੰਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਸਿੱਖਾਂ ਦੇ ਮਨ ਦੇ ਵਿੱਚ ਜੋ akalidal ਪ੍ਰਤੀ ਨਾਰਾਜ਼ਗੀ ਹੈ ਉਹ ਵੀ ਘਟ ਸਕਦੀ ਹੈ। ਪਰ ਜੇ ਫੈਸਲਾ ਇਹਨਾਂ ਚੀਜ਼ਾਂ ਤੋਂ ਉਲਟ ਹੁੰਦਾ ਹੈ ਜਾਂ ਕਹਿ ਲਈਏ ਕਿ ਸਿੱਖ ਸੰਗਤ ਨੂੰ ਪ੍ਰਵਾਨ ਨਹੀਂ ਹੁੰਦਾ, ਤਾਂ ਫਿਰ ਉਹ ਮੁਸ਼ਕਲਾਂ ਸੁਖਬੀਰ ਬਾਦਲ ਦੀਆਂ ਹੋਰ ਵੀ ਵਧਾ ਸਕਦਾ ਹੈ। ਕੁੱਲ ਮਿਲਾ ਕੇ ਹੁਣ ਸਥਿਤੀ ਹੈ ਜਿਹੜੀ ਉਹ ਡਾਵਾਂਡੋਲ ਬਣੀ ਹੋਈ ਹੈ ਅਤੇ ਬੜੀ ਛੇਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਅਹਿਮ ਫੈਸਲਾ ਜਿਹੜਾ ਉਹ ਲਿਆ ਜਾਣਾ ਹੈ ਕਿ ਕੀ ਸਜ਼ਾ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਜਾਂ ਜਿਹੜੇ ਅਕਾਲੀ ਸੀ ਉਸ ਸਮੇਂ ਦੇ ਨਾਲ ਉਹਨਾਂ ਤੋਂ ਲਿਆ ਜਾਊਗਾ। SGPC ਦੇ ਪ੍ਰਧਾਨ ਵੀ ਮੰਨ ਚੁੱਕੇ ਨੇ ਕਿ ਜਿਹੜਾ ਇਸ਼ਤਿਹਾਰ ਦਿੱਤੇ ਸੀਗੇ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ, ਉਹ ਇਸ਼ਤਿਹਾਰ ਕਿਉਂ ਦਿੱਤੇ ਗਏ ਸੀਗੇ ਰਾਮ ਰਹੀਮ ਨੂੰ ਮੁਆਫੀ ਨੂੰ ਲੈ ਕੇ, ਤਾਂ ਉਹ ਵੀ ਮੰਨ ਚੁੱਕੇ ਨੇ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ ਤੇ ਮੈਂ ਉਸ ਸਮੇਂ ਪ੍ਰਧਾਨ ਨਹੀਂ ਸੀਗਾ। ਤਾਂ ਜਿਹੜੇ ਵੀ ਉਸ ਸਮੇਂ ਦੇ ਪ੍ਰਧਾਨ ਸੀ ਕਿ ਉਹਨਾਂ ਨੂੰ ਵੀ ਕੋਈ ਸਜ਼ਾ ਲਗਾਈ ਜਾਂਦੀ ਹੈ ਜਾਂ ਫਿਰ ਬਾਕੀ ਅਕਾਲੀ ਨੇ ਜਿਹੜੇ ਉਹਨਾਂ ਦੀਆਂ ਮੁਸ਼ਕਲਾਂ ਇਸੇ ਤਰੀਕੇ ਨਾਲ ਵਧਣਗੀਆਂ। ਬੜੀ ਛੇਤੀ ਜੋ ਵੀ ਫੈਸਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਲਿਆ ਜਾਊਗਾ, ਦਰਸ਼ਕਾਂ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ।